ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ। ਇੱਕ ਪਾਸੇ ਬਲਵੰਤ ਸਿੰਘ ਰਾਜੋਆਣਾ ਨੂੰ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ 3 ਘੰਟੇ ਦੀ ਪੈਰੋਲ ਦਿੱਤੀ ਹੈ ਕਿ ਉਹ ਆਪਣੇ ਭਰਾ ਦੇ ਭੋਗ ਦੇ ਵਿੱਚ ਸ਼ਾਮਿਲ ਹੋ ਸਕੇ, ਅੰਤਿਮ ਰਸਮਾਂ ਦੇ ਵਿੱਚ ਹਿੱਸਾ ਲੈ ਸਕੇ। ਪਰ ਦੂਜੇ ਪਾਸੇ ਸੁਪਰੀਮ ਕੋਰਟ ਵਿੱਚ ਰਾਜੋਆਣਾ ਦੀ ਕਈ ਮਹੀਨਿਆਂ ਦੀ ਜ਼ਮਾਨਤ ਤੇ ਰਿਹਾਈ ਦਾ ਰਾਹ ਖੁੱਲ੍ਹਦਾ ਖੁੱਲ੍ਹਦਾ ਰਹਿ ਗਿਆ। ਸੁਪਰੀਮ ਕੋਰਟ ਨੇ ਸੋਮਵਾਰ ਨੂੰ ਸਵੇਰ ਵੇਲੇ ਫੈਸਲਾ ਸੁਣਾਇਆ ਸੀ, ਉਸ ਨੂੰ ਕੁਝ ਘੰਟਿਆਂ ਦੇ ਬਾਅਦ ਹੀ ਰੋਕ ਲਿਆ ਤੇ ਅਗਲੀ ਸੁਣਵਾਈ ਦੀ ਤਰੀਕ ਜੋ ਦਿੱਤੀ ਸੀ, ਉਸ ਨੂੰ ਵੀ ਬਦਲ ਦਿੱਤਾ, ਉਸ ਨੂੰ ਵੀ ਅੱਗੇ ਪਾ ਦਿੱਤਾ। ਸ਼ਾਇਦ ਇਹ ਪਹਿਲੀ ਵਾਰ ਹੋਇਆ ਹੋਵੇਗਾ ਕਿ ਸੁਪਰੀਮ ਕੋਰਟ ਨੇ ਨਾ ਹੀ ਸਿਰਫ ਆਪਣਾ ਫੈਸਲਾ ਬਦਲਿਆ, ਬਲਕਿ ਜੋ ਅਗਲੀ ਤਰੀਕ ਮਾਮਲੇ ਦੀ ਸੁਣਵਾਈ ਵਾਸਤੇ ਰੱਖੀ ਸੀ 25 ਨਵੰਬਰ ਨੂੰ, ਉਸ ਨੂੰ ਵੀ ਬਦਲ ਕੇ ਅੱਗੇ ਪਾ ਦਿੱਤਾ, 5 ਦਸੰਬਰ ਕਰ ਦਿੱਤਾ ਗਿਆ। ਕੀ ਹੋਇਆ, ਪੂਰਾ ਮਾਮਲਾ ਕੀ ਹੈ, ਇਸ ਨਾਲ ਤੁਹਾਡੀ ਸਾਂਝ ਪਾਉਣੇ ਆ। ਸੋਮਵਾਰ ਸਵੇਰ ਨੂੰ ਸੁਪਰੀਮ ਕੋਰਟ ਦੀ ਇੱਕ ਸਪੈਸ਼ਲ ਬੈਂਚ ਨੇ ਰਾਜੋਆਣਾ ਦੀ ਪਟੀਸ਼ਨ ਦੀ ਸੁਣਵਾਈ ਵਾਸਤੇ ਬੈਠੀ ਸੀ, ਜਿਸ ਦੇ ਵਿੱਚ ਜਸਟਿਸ BR Gavai, ਪ੍ਰਸ਼ਾਂਤ ਕੁਮਾਰ ਮਿਸ਼ਰਾ ਤੇ KV Viswanathan, ਇਹ ਤਿੰਨੇ ਜਸਟਿਸ ਇਸ ਬੈਂਚ ਦੇ ਵਿੱਚ ਸ਼ਾਮਿਲ ਸੀ। ਇਸ ਸੁਣਵਾਈ ਦੇ ਦੌਰਾਨ ਕੇਂਦਰ ਸਰਕਾਰ ਦਾ ਵਕੀਲ ਪੇਸ਼ ਨਹੀਂ ਹੋਇਆ, ਜਿਸ ਦੇ ਉੱਪਰ ਕੋਰਟ ਨੇ ਸਖਤ ਇਤਰਾਜ਼ ਜਤਾਇਆ। ਪਹਿਲਾਂ ਵੀ ਜਿਹੜੀ ਪਿਛਲੀ ਤਰੀਕ ਪਈ ਸੀ, ਉਸ ਦੇ ਉੱਪਰ ਵੀ ਇਹ ਮਾਮਲਾ ਇਸ ਕਰਕੇ ਮੁਲਤਵੀ ਕਰ ਦਿੱਤਾ ਗਿਆ ਸੀ ਤਾਂ ਕਿ ਭਾਰਤ ਸਰਕਾਰ ਭਾਰਤ ਦੇ ਰਾਸ਼ਟਰਪਤੀ ਤੋਂ ਇਹ ਨਿਰਦੇਸ਼ ਲੈ ਸਕੇ ਕਿ ਕਿੰਨੇ ਸਮੇਂ ਦੇ ਵਿੱਚ ਮੁਲਜ਼ਮ ਦੀ ਦਇਆ ਯਾਚਿਕਾ ਜਿਹੜੀ ਹੈ, ਮਰਸੀ ਪਟੀਸ਼ਨ, ਉਸ ਤੇ ਫੈਸਲਾ ਲਿਆ ਜਾਵੇਗਾ। ਬੈਂਚ ਨੇ ਫੇਰ ਆਪਣਾ ਆਦੇਸ਼ ਜਾਂ ਆਪਣਾ ਹੁਕਮ ਸੁਣਾਉਂਦੇ ਹੋਏ ਇਹ ਕਿਹਾ ਕਿ ਅਸੀਂ ਭਾਰਤ ਦੇ ਰਾਸ਼ਟਰਪਤੀ ਦੇ ਸੈਕਟਰੀ ਨੂੰ ਇਹ ਆਦੇਸ਼ ਦਿੰਦੇ ਹਾਂ ਕਿ ਇਹ ਮਾਮਲਾ ਰਾਸ਼ਟਰਪਤੀ ਸਾਹਿਬ ਕੋਲ ਰੱਖਿਆ ਜਾਵੇ ਤੇ ਰਾਸ਼ਟਰਪਤੀ ਸਾਹਿਬ ਨੂੰ ਇਹ ਬੇਨਤੀ ਕੀਤੀ ਜਾਂਦੀ ਹੈ ਕਿ ਉਹ ਅਗਲੇ 2 ਹਫ਼ਤੇ, ਮਤਲਬ ਸੋਮਵਾਰ ਤੋਂ ਅਗਲੇ 2 ਹਫ਼ਤੇ, 15 ਦਿਨ ਦੇ ਅੰਦਰ ਅੰਦਰ ਆਪਣਾ ਫੈਸਲਾ ਸੁਣਾ ਦੇਣ ਮਰਸੀ ਪਟੀਸ਼ਨ ਦੇ ਉੱਪਰ, ਦਇਆ ਯਾਚਕਾ ਦੇ ਉੱਪਰ, ਕਿ ਉਹ ਮਨਜ਼ੂਰ ਕਰਦੇ ਨੇ ਜਾਂ ਉਸ ਨੂੰ ਨਾ ਮਨਜ਼ੂਰ ਕਰਦੇ ਨੇ। ਕੋਰਟ ਨੇ ਅੱਗੇ ਇਹ ਵੀ ਸਾਫ਼ ਕੀਤਾ ਕਿ ਜੇ ਕਿਸੇ ਫੈਸਲੇ ਦੇ ਉੱਪਰ ਨਹੀਂ ਪਹੁੰਚਿਆ ਜਾਂਦਾ, ਰਾਸ਼ਟਰਪਤੀ ਸਾਹਿਬਾਨ ਕੋਈ ਵੀ ਫੈਸਲਾ ਨਹੀਂ ਲੈਂਦੇ, ਤਾਂ ਕੋਰਟ ਮੁਲਜ਼ਮ ਦੀ ਦਰਖਾਸਤ, ਜੋ ਕਿ ਕੁਝ ਮਹੀਨਿਆਂ ਦੀ ਰਿਹਾਈ ਵਾਸਤੇ ਹੈ, ਉਸ ਦੇ ਉੱਪਰ ਵਿਚਾਰ ਕਰਨ ਨੂੰ ਮਜਬੂਰ ਹੋਵੇਗੀ, ਉਹਦੇ ਤੇ ਵਿਚਾਰ ਕੀਤਾ ਜਾਏਗਾ। ਕੁਝ ਮਹੀਨਿਆਂ ਦੀ ਰਿਹਾਈ ਮੁਲਜ਼ਮ ਨੂੰ ਦਿੱਤੀ ਜਾ ਸਕਦੀ ਹੈ ਜੇ ਰਾਸ਼ਟਰਪਤੀ ਕੋਈ ਫੈਸਲਾ ਨਹੀਂ ਲੈਂਦਾ।
ਹੁਣ ਇਹ ਫੈਸਲਾ ਲੰਮੇ ਸਮੇਂ ਤੋਂ ਲਟਕਿਆ ਹੋਇਆ ਹੈ, ਇਹ ਵੀ ਸਾਰਿਆਂ ਨੂੰ ਪਤਾ ਹੈ। ਇਸ ਕੇਸ ਦਾ ਇਸ ਲਟਕੇ ਹੋਣ ਕਰਕੇ ਕੋਈ ਵੀ ਇੱਕ ਪਾਸਾ ਨਹੀਂ ਹੋ ਰਿਹਾ। ਇਹ ਇੱਕ ਮੌਕਾ ਸੀ ਕਿ ਰਾਸ਼ਟਰਪਤੀ ਸਾਹਿਬ ਦੇ ਫੈਸਲੇ ਨਾਲ, ਜਾਂ ਇਹ ਕਹਿ ਲਓ ਕਿ ਅਦਾਲਤ ਦੇ ਫੈਸਲੇ ਨਾਲ, ਸੁਪਰੀਮ ਕੋਰਟ ਦੇ ਫੈਸਲੇ ਨਾਲ ਕੋਈ ਇੱਕ ਪਾਸਾ ਹੋ ਸਕਦਾ ਸੀ। ਜਾਂ ਤਾਂ ਬਲਵੰਤ ਸਿੰਘ ਰਾਜੋਆਣਾ ਨੂੰ ਫਾਂਸੀ ਦੀ ਸਜ਼ਾ ਸੁਣਾ ਕੇ ਉਸ ਨੂੰ ਅੱਗੇ ਪੂਰਾ ਕੀਤਾ ਜਾਂਦਾ, ਜਾਂ ਉਹਨਾਂ ਨੂੰ ਮਰਸੀ ਪਟੀਸ਼ਨ ਦੇ ਉੱਤੇ ਫੈਸਲਾ ਕਰਕੇ ਰਾਸ਼ਟਰਪਤੀ ਦਇਆ ਦਿਖਾਉਂਦੇ ਹੋਏ ਰਿਹਾ ਕਰ ਦਿੰਦਾ, ਛੱਡ ਦਿੰਦਾ, ਜਾਂ ਉਹਨਾਂ ਦੀ ਸਜ਼ਾ ਨੂੰ ਉਮਰ ਕੈਦ ਦੇ ਵਿੱਚ ਬਦਲ ਦਿੰਦਾ। ਕੁਝ ਵੀ ਸੰਭਵ ਸੀ, ਲੇਕਿਨ ਇੱਕ ਪਾਸਾ ਜ਼ਰੂਰ ਹੋ ਜਾਂਦਾ, ਲਟਕਿਆ ਨਾ ਰਹਿੰਦਾ ਜਿਵੇਂ ਕਿ ਲੰਬੇ ਸਮੇਂ ਤੋਂ ਲਟਕਿਆ ਹੋਇਆ। ਹੁਣ ਅਦਾਲਤ ਦੇ ਵਿੱਚ ਪੰਜਾਬ ਸਰਕਾਰ ਦੇ ਵਕੀਲ ਵੀ ਮੌਜੂਦ ਸੀ, ਕਿਉਂਕਿ ਪੰਜਾਬ ਸਰਕਾਰ ਨੂੰ ਵੀ ਪਾਰਟੀ ਬਣਾਇਆ ਹੋਇਆ ਸੀ। ਉਹਨਾਂ ਨੇ ਆਪਣਾ ਪੱਖ ਰੱਖਦੇ ਹੋਏ ਇਹ ਕਿਹਾ ਕਿ ਪੰਜਾਬ ਦਾ ਇਸ ਮਸਲੇ ਦੇ ਫੈਸਲੇ ਦੇ ਵਿੱਚ ਕੋਈ ਰੋਲ ਹੀ ਨਹੀਂ ਹੈ। ਦਇਆ ਦੀ ਜਿਹੜੀ ਅਰਜ਼ੀ ਹੈ, ਮਰਸੀ ਪਟੀਸ਼ਨ ਹੈ, ਉਸ ਤੇ ਫੈਸਲਾ ਰਾਸ਼ਟਰਪਤੀ ਨੇ ਕਰਨਾ ਹੈ ਤੇ ਜਵਾਬ ਕੇਂਦਰ ਨੇ ਦਾਖਲ ਕਰਨਾ ਹੈ। ਪੰਜਾਬ ਸਰਕਾਰ ਦਾ ਇਹਦੇ ਵਿੱਚ ਕੋਈ ਰੋਲ ਨਹੀਂ ਹੈ। ਜਦੋਂ ਜਸਟਿਸ ਗਵਈ ਨੇ ਪੁੱਛਿਆ ਕਿ ਕਿਉਂ ਨਹੀਂ ਹੈ ਰੋਲ ਪੰਜਾਬ ਸਰਕਾਰ ਦਾ, ਤਾਂ ਪੰਜਾਬ ਸਰਕਾਰ ਦੇ ਵਕੀਲ ਜਿਹੜੇ ਨੇ ਉਹਨਾਂ ਨੇ ਜਵਾਬ ਦਿੱਤਾ ਕਿ ਇਹ ਜੋ ਜੁਰਮ ਹੈ, ਜੋ ਕਤਲ ਹੈ, ਉਹ ਜ਼ਰੂਰ ਪੰਜਾਬ ਦੇ ਵਿੱਚ ਹੋਇਆ ਹੈ, ਲੇਕਿਨ ਇਸ ਸੰਬੰਧੀ ਜਿਹੜਾ ਕੇਸ ਹੈ ਉਹ ਸਾਰਾ ਚੰਡੀਗੜ੍ਹ ਵਿੱਚ ਚੱਲਿਆ ਹੈ, ਫੈਸਲਾ ਵੀ ਚੰਡੀਗੜ੍ਹ ਦੇ ਵਿੱਚ ਹੀ ਸੁਣਾਇਆ ਗਿਆ ਹੈ ਤੇ ਚੰਡੀਗੜ੍ਹ ਵੀ ਇਸ ਕੇਸ ਦੀ ਪਾਰਟੀ ਹੈ। ਪੰਜਾਬ ਨੂੰ ਤਾਂ ਨੋਟਿਸ ਸਿਰਫ ਇਸ ਲਈ ਦਿੱਤਾ ਗਿਆ ਹੈ, ਪੰਜਾਬ ਨੂੰ ਸ਼ਾਮਿਲ ਸਿਰਫ ਇਸ ਲਈ ਕੀਤਾ ਗਿਆ ਹੈ ਤਾਂ ਕਿਉਂਕਿ ਬਲਵੰਤ ਸਿੰਘ ਰਾਜੋਆਣਾ ਪੰਜਾਬ ਦੀ ਇੱਕ ਜੇਲ੍ਹ ਦੇ ਵਿੱਚ ਨਜ਼ਰਬੰਦ ਹੈ। ਪੰਜਾਬ ਦੀ ਇੱਕ ਜੇਲ੍ਹ ਦੇ ਵਿੱਚ ਬੰਦ ਹੋਣ ਕਰਕੇ ਹੀ ਪੰਜਾਬ ਨੂੰ ਸੱਦਿਆ ਗਿਆ ਹੈ, ਹੋਰ ਪੰਜਾਬ ਦਾ ਇਹਦੇ ਵਿੱਚ ਕੋਈ ਰੋਲ ਨਹੀਂ ਹੈ। ਹੁਣ ਰਾਜੋਆਣਾ ਦੇ ਵਕੀਲ ਜਿਹੜੇ ਨੇ, ਮੁਕੁਲ ਰੋਹਤਗੀ ਨੇ, ਉਹਨਾਂ ਨੇ ਇਹ ਕਿਹਾ ਕਿ ਜੇ ਕੇਂਦਰ ਕੋਈ ਆਪਣਾ ਜਵਾਬ ਨਹੀਂ ਦਾਖਲ ਕਰਦਾ ਹੈ ਤਾਂ ਇੱਥੋਂ ਤੱਕ ਕਿ ਉਹਨਾਂ ਦਾ ਕੋਈ ਨੁਮਾਇੰਦਾ ਵੀ ਹਾਜ਼ਰ ਨਹੀਂ ਹੈ ਕੋਰਟ ਦੇ ਵਿੱਚ ਤੇ ਸੂਬੇ ਨੂੰ ਵੀ ਕੋਈ ਇਤਰਾਜ਼ ਨਹੀਂ ਹੈ, ਤਾਂ ਫੈਸਲਾ ਸੁਣਾਇਆ ਜਾਵੇ, ਫੈਸਲਾ ਰੋਕਿਆ ਨਾ ਜਾਵੇ, ਫੈਸਲੇ ਨੂੰ ਸੁਣਾ ਦਿੱਤਾ ਜਾਵੇ। 2012 ਵਿੱਚ ਐਸਜੀਪੀਸੀ ਨੇ ਇਹ ਪਟੀਸ਼ਨ ਪਾਈ ਸੀ, 2024 ਆ ਗਿਆ ਹੈ ਤੇ ਪਿਛਲੇ ਇੰਨੇ ਲੰਮੇ ਸਮੇਂ ਦੇ ਵਿੱਚ ਇਸ ਆਦਮੀ ਨੇ ਇੱਕ ਵੀ ਦਿਨ ਜੇਲ੍ਹ ਤੋਂ ਬਾਹਰ ਨਹੀਂ ਬਿਤਾਇਆ ਹੈ, ਲਗਾਤਾਰ ਕਾਲ ਕੋਠੜੀ ਦੇ ਵਿੱਚ ਬੰਦ ਹੈ। ਇਸ ਨਾਲ ਵੀ ਕੋਈ ਫਰਕ ਨਹੀਂ ਪੈਂਦਾ ਕਿ ਜਿਹੜੀ ਮਰਸੀ ਪਟੀਸ਼ਨ ਹੈ, ਦਇਆ ਦੀ ਅਰਜ਼ੀ ਹੈ, ਉਹ ਮੁਲਜ਼ਮ ਨੇ ਆਪ ਲਗਾਈ ਹੈ ਜਾਂ ਉਸ ਦੇ ਬਿਹਾਫ ਦੇ ਉੱਤੇ ਕਿਸੇ ਹੋਰ ਨੇ ਲਗਾਈ ਹੈ, ਜਾਂ ਚਾਹੇ ਕੋਰਟ ਵੀ ਸੋ ਮੋਟੋ ਖੁਦ ਹੀ ਇਸ ਦੇ ਉੱਪਰ ਸੰਗਿਆਨ ਲੈ ਲੈਂਦਾ ਹੈ, ਇਹਨਾਂ ਚੀਜ਼ਾਂ ਨਾਲ ਕੋਈ ਫਰਕ ਨਹੀਂ ਪੈਂਦਾ, ਫੈਸਲਾ ਸੁਣਾਇਆ ਜਾਣਾ ਚਾਹੀਦਾ ਹੈ।
ਹੁਣ ਸਤੰਬਰ 2020 ਦੇ ਵਿੱਚ ਰਾਜੋਆਣਾ ਨੇ ਸੁਪਰੀਮ ਕੋਰਟ ਦੇ ਵਿੱਚ ਇੱਕ ਅਪੀਲ ਪਾਈ ਸੀ ਕਿ ਮੇਰੀ ਮਰਸੀ ਪਟੀਸ਼ਨ ਬਹੁਤ ਸਾਲਾਂ ਤੋਂ ਪੈਂਡਿੰਗ ਪਈ ਹੈ, ਇਸ ਦਾ ਜਲਦ ਨਿਪਟਾਰਾ ਕੀਤਾ ਜਾਵੇ। ਤੇ ਮਿਨਿਸਟਰੀ ਆਫ ਹੋਮ ਅਫੇਅਰਸ ਭਾਰਤ ਸਰਕਾਰ ਦੀ ਜੋ ਹੈ, ਉਸ ਨੇ 2019 ਦੇ ਵਿੱਚ ਜਿਹੜੀ ਪ੍ਰਪੋਜ਼ਲ ਭੇਜੀ ਸੀ, ਉਸ ਨੂੰ ਲਾਗੂ ਕੀਤਾ ਜਾਵੇ। ਇਹ 2020 ਸਤੰਬਰ ਦੇ ਵਿੱਚ ਰਾਜੋਆਣਾ ਵੱਲੋਂ ਪਟੀਸ਼ਨ ਪਾਈ ਗਈ ਸੀ। ਕੇਂਦਰ ਨੇ ਉਦੋਂ ਸੁਪਰੀਮ ਕੋਰਟ ਵਿੱਚ, ਅਦਾਲਤ ਵਿੱਚ ਇਹ ਹਲਫਨਾਮਾ ਦਾਖਲ ਕੀਤਾ ਸੀ ਕਿ ਅਸੀਂ ਇਹ ਫੈਸਲਾ ਲੈ ਲਿਆ ਹੈ ਕਿ ਮਰਸੀ ਪਟੀਸ਼ਨ ਤੇ ਹਜੇ ਕੋਈ ਫੈਸਲਾ ਨਹੀਂ ਹੋਵੇਗਾ, ਇਸ ਨੂੰ ਅੱਗੇ ਪਾ ਦਿੱਤਾ ਗਿਆ ਹੈ, ਮਤਲਬ ਡੈਫਰ ਕਰ ਦਿੱਤਾ ਗਿਆ ਹੈ। ਮਰਸੀ ਪਟੀਸ਼ਨ ਤੇ ਕੋਈ ਵੀ ਡਿਸੀਜਨ ਡੈਫਰ ਕਰ ਦਿੱਤਾ ਗਿਆ, ਅੱਗੇ ਪਾ ਦਿੱਤਾ ਗਿਆ, ਇਸ ਤੇ ਕੋਈ ਫੈਸਲਾ ਨਹੀਂ ਲਿਆ ਜਾਏਗਾ। Serious potential of compromising the security of nation or creating a law and order problem, ਮਤਲਬ ਦੇਸ਼ ਦੀ ਸੁਰੱਖਿਆ ਨੂੰ ਬਹੁਤ ਵੱਡਾ ਖਤਰਾ ਹੋ ਸਕਦਾ ਹੈ, ਲਾਅ ਐਂਡ ਆਰਡਰ ਦੀ ਸਥਿਤੀ ਬਹੁਤ ਖਰਾਬ ਹੋ ਸਕਦੀ ਹੈ, ਇਸ ਕਰਕੇ ਅਸੀਂ ਇਹ ਫੈਸਲਾ ਅੱਗੇ ਪਾਇਆ ਹੈ, ਇਸ ਤੇ ਕੋਈ ਅਸੀਂ ਜਲਦ ਫੈਸਲਾ ਲਵਾਂਗੇ ਨਹੀਂ। 3 ਮਈ 2023 ਨੂੰ ਸੁਪਰੀਮ ਕੋਰਟ ਨੇ ਰਾਜੋਆਣਾ ਦੀ ਅਰਜ਼ੀ ਖਾਰਜ ਕਰ ਦਿੱਤੀ ਸੀ ਤੇ ਫੈਸਲਾ ਕੇਂਦਰ ਸਰਕਾਰ ਉੱਪਰ ਛੱਡ ਦਿੱਤਾ ਸੀ। ਤੇ ਇਸੇ ਦਾ ਹਵਾਲਾ ਦਿੰਦੇ ਹੋਏ ਮੁਕੁਲ ਰੋਹਤਗੀ ਨੇ ਇਹ ਕਿਹਾ ਕਿ ਸਰਕਾਰ ਇਹ ਕਹਿੰਦੀ ਹੈ ਕਿ ਸਮਾਂ ਸਹੀ ਨਹੀਂ ਹੈ ਫੈਸਲਾ ਕਰਨ ਦਾ। ਕਦੋਂ ਕਰੋਗੇ ਫੈਸਲਾ? ਜਦੋਂ ਇਸ ਇਨਸਾਨ ਦੀ ਜ਼ਿੰਦਗੀ ਖਤਮ ਹੋ ਜਾਊਗੀ, ਕੀ ਫੈਸਲਾ ਉਦੋਂ ਕਰੋਗੇ? ਸੁਰੱਖਿਆ ਨੂੰ ਕੋਈ ਵੀ ਖਤਰਾ ਨਹੀਂ ਹੈ ਦੇਸ਼ ਦੀ, ਕਿਉਂਕਿ ਇਕੱਲਾ ਇਹੀ ਇੱਕ ਸ਼ਖਸ ਬਚਿਆ ਹੈ ਜਿਸ ਨੂੰ ਫਾਂਸੀ ਦੀ ਸਜ਼ਾ ਹੋਈ ਹੈ, ਹੋਰ ਕੋਈ ਵੀ ਸ਼ਖਸ ਬਚਿਆ ਨਹੀਂ ਹੈ ਜਿਹਦੀ ਕੋਈ ਸਜ਼ਾ ਪੈਂਡਿੰਗ ਹੋਵੇ ਜਾਂ ਫਾਂਸੀ ਦੀ ਸਜ਼ਾ ਦੇ ਉੱਪਰ ਫੈਸਲਾ ਲੈਣਾ ਬਾਕੀ ਹੋਵੇ। ਇੱਕ ਬੰਦੇ ਨਾਲ ਦੇਸ਼ ਦੀ ਸੁਰੱਖਿਆ ਨੂੰ ਕੋਈ ਖਤਰਾ ਨਹੀਂ ਹੈ। ਇਹ ਸਾਰਾ ਕੁਝ ਮੁਕੁਲ ਰੋਹਤਗੀ ਵੱਲੋਂ ਕਿਹਾ ਗਿਆ ਤੇ ਸਾਰਾ ਦਲੀਲਾਂ ਸੁਣਦਿਆਂ ਹੀ ਸੁਪਰੀਮ ਕੋਰਟ ਨੇ ਆਪਣਾ ਜੋ ਉੱਪਰਲਾ ਫੈਸਲਾ ਹੈ ਰਾਸ਼ਟਰਪਤੀ ਨੂੰ 15 ਦਿਨ ਦਾ ਸਮਾਂ ਦੇਣ ਦਾ, ਉਹ ਸੁਣਾਇਆ ਗਿਆ। ਲੇਕਿਨ ਕੁਝ ਘੰਟਿਆਂ ਬਾਅਦ ਭਾਰਤ ਦੇ ਸੋਲਿਸਿਟਰ ਜਨਰਲ ਤੁਸ਼ਾਰ ਮਹਿਤਾ, ਉਹ ਜਸਟਿਸ ਗਵਈ ਤੇ ਜਸਟਿਸ ਵਿਸ਼ਵਨਾਥ ਦੀ ਇੱਕ ਬੈਂਚ ਨੂੰ ਅਪਰੋਚ ਕਰਦੇ ਨੇ, ਉਹਨਾਂ ਕੋਲ ਪੇਸ਼ ਹੋ ਜਾਂਦੇ ਨੇ ਤੇ ਪੇਸ਼ ਹੋ ਕੇ ਮਾਫੀ ਮੰਗਦੇ ਨੇ ਕਿ ਉਹ ਸਵੇਰ ਵੇਲੇ ਹਾਜ਼ਰ ਨਹੀਂ ਹੋ ਸਕੇ, ਅਦਾਲਤ ਵਿੱਚ ਹੈ ਨਹੀਂ ਸੀਗੇ, ਇਸ ਲਈ ਉਹ ਮਾਫੀ ਮੰਗਦੇ ਨੇ। ਉਹ ਇਹ ਵੀ ਕਹਿੰਦੇ ਨੇ ਕਿ ਰਾਜੋਆਣਾ ਦੀ ਫਾਈਲ ਜਿਹੜੀ ਹੈ ਉਹ ਮਿਨਿਸਟਰੀ ਆਫ ਹੋਮ ਅਫੇਅਰਸ, ਭਾਰਤ ਦੇ ਗ੍ਰਹਿ ਮੰਤਰਾਲਿਆ ਦੇ ਕੋਲ ਹੈ, ਰਾਸ਼ਟਰਪਤੀ ਕੋਲ ਨਹੀਂ ਹੈ, ਤੇ ਮੈਂ ਸਰਕਾਰ ਤੋਂ ਹਦਾਇਤਾਂ ਲੈ ਕੇ ਅਦਾਲਤ ਨੂੰ ਜਾਣਕਾਰੀ ਦੇ ਦੇਵਾਂਗਾ ਕਿ ਇਸ ਉੱਪਰ ਕੀ ਹੋ ਰਿਹਾ ਹੈ।
ਇਹ ਮਾਮਲਾ ਜਿਹੜਾ ਹੈ ਉਹ ਸੈਂਸਿਟਿਵ ਨੇਚਰ ਦਾ, ਇਹਦੇ ਆਲੇ ਦੁਆਲੇ ਕਈ ਸੈਂਸਿਟਿਵਿਟੀਜ਼ ਜੁੜੀਆਂ ਹੋਈਆਂ ਨੇ। ਉਹਨਾਂ ਨੇ ਕਿਹਾ ਮਤਲਬ ਬਹੁਤ ਹੀ ਸੰਵੇਦਨਸ਼ੀਲ ਮਾਮਲਾ ਹੈ, ਇਸ ਲਈ ਅਦਾਲਤ ਜੋ ਉਹਨਾਂ ਨੇ ਫੈਸਲਾ ਆਪਣਾ ਸਵੇਰੇ ਸੁਣਾਇਆ ਹੈ ਉਹਦੇ ਉੱਤੇ ਦਸਤਕ ਨਾ ਕਰੇ ਤੇ ਉਸ ਫੈਸਲੇ ਨੂੰ ਅਪਲੋਡ ਨਾ ਕਰੇ। ਇਹ ਗੁਜ਼ਾਰਿਸ਼ ਭਾਰਤ ਦੇ ਸੋਲਿਸਿਟਰ ਜਨਰਲ ਤੁਸ਼ਾਰ ਮਹਿਤਾ ਵੱਲੋਂ ਕੀਤੀ ਗਈ ਦੁਪਹਿਰ ਨੂੰ ਪੇਸ਼ ਹੋ ਕੇ। ਅਦਾਲਤ ਫਟਾਫਟ ਮੰਨ ਗਈ ਤੇ ਜਸਟਿਸ ਗਵਈ ਨੇ ਕਿਹਾ ਕਿ we are not passing the order, ਅਸੀਂ ਇਹ ਆਰਡਰ ਜੋ ਅਸੀਂ ਸਵੇਰੇ ਫੈਸਲਾ ਸੁਣਾਇਆ ਸੀ ਉਸ ਨੂੰ ਲਾਗੂ ਨਹੀਂ ਕਰ ਰਹੇ, ਪਾਸ ਨਹੀਂ ਕਰ ਰਹੇ ਹੈਗੇ ਆ। ਅੱਗੇ ਸੁਣਵਾਈ ਦੇ ਲਈ ਉਹ ਟਾਈਮ ਦੇ ਦਿੰਦੇ ਨੇ 25 ਨਵੰਬਰ ਦਾ, ਲੇਕਿਨ ਉਸ ਤੋਂ ਬਾਅਦ ਇਸ ਟਾਈਮ ਨੂੰ ਵੀ ਹੋਰ ਅੱਗੇ ਪਾ ਦਿੱਤਾ ਜਾਂਦਾ ਹੈ 5 ਦਸੰਬਰ ਨੂੰ। ਹੁਣ ਇੱਥੇ ਸਾਰਿਆਂ ਨੂੰ ਇਹ ਪਤਾ ਹੀ ਹੋਏਗਾ ਜਾਂ ਇਹ ਦੱਸਣਾ ਲਾਜ਼ਮੀ ਹੈ ਕਿ 31 ਅਗਸਤ 1995 ਨੂੰ ਬੇਅੰਤ ਸਿੰਘ ਦਾ ਕਤਲ ਹੁੰਦਾ ਹੈ। 1995 ਤੋਂ ਇਹ ਕੇਸ ਚੱਲਦਾ ਚੱਲਦਾ 2007 ਦੇ ਵਿੱਚ ਫਾਂਸੀ ਦੀ ਸਜ਼ਾ ਸੁਣਾਈ ਜਾਂਦੀ ਹੈ ਬਲਵੰਤ ਸਿੰਘ ਰਾਜੋਆਣਾ ਨੂੰ। 2007 ਵਿੱਚ ਫਾਂਸੀ ਦੀ ਸਜ਼ਾ ਹੋ ਜਾਂਦੀ ਹੈ। ਉਸ ਤੋਂ ਬਾਅਦ ਫਾਂਸੀ ਦਾ ਦਿਨ ਵੀ ਆਉਂਦਾ ਹੈ। ਉਦੋਂ ਵੀ ਸਰਕਾਰਾਂ ਵੱਲੋਂ ਜਾਂ ਜਿਵੇਂ ਮਰਜ਼ੀ ਵੀ ਇਹ ਹੋਇਆ ਕਿ ਉੱਥੋਂ ਜਿਹੜਾ ਜਲਾਦ ਹੈ ਉਹ ਫਾਂਸੀ ਦੇਣ ਤੋਂ ਮਨਾ ਕਰ ਦਿੰਦਾ ਹੈ, ਫਾਂਸੀ ਟਲ ਜਾਂਦੀ ਹੈ। 2012 ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ ਉਹ ਮਰਸੀ ਪਟੀਸ਼ਨ ਮੂਵ ਕਰਦੀ ਹੈ। 2019 ਵਿੱਚ ਜਦੋਂ ਕਿ ਗੁਰੂ ਨਾਨਕ ਦੇਵ ਜੀ ਦੇ 550 ਸਾਲਾ ਜਨਮ ਦਿਨ ਦੇ ਮੌਕੇ ਮਿਨਿਸਟਰੀ ਆਫ ਹੋਮ ਅਫੇਅਰਸ, ਭਾਰਤ ਦਾ ਗ੍ਰਹਿ ਮੰਤਰਾਲਿਆ ਪੰਜਾਬ ਸਰਕਾਰ ਨੂੰ ਇੱਕ ਪ੍ਰਪੋਜ਼ਲ ਭੇਜਦਾ ਹੈ। ਉਸ ਪ੍ਰਪੋਜ਼ਲ ਵਿੱਚ ਇਹ ਲਿਖਿਆ ਜਾਂਦਾ ਹੈ ਕਿ ਬਲਵੰਤ ਸਿੰਘ ਰਾਜੋਆਣਾ ਦੀ ਫਾਂਸੀ ਦੀ ਸਜ਼ਾ ਨੂੰ ਕਨਵਰਟ ਕਰਕੇ, ਬਦਲ ਕੇ ਉਮਰ ਕੈਦ ਦੇ ਵਿੱਚ ਬਦਲ ਦਿੱਤਾ ਜਾਂਦਾ ਹੈ। ਇਹ ਇੱਕ ਗੁੱਡਵਿਲ ਗੈਸਚਰ ਸੀ ਉਦੋਂ ਗੁਰੂ ਨਾਨਕ ਦੇਵ ਜੀ ਦੇ 550 ਸਾਲਾ ਜੋ ਗੁਰਪੁਰਬ ਹੈ ਉਸ ਦੇ ਸਮਾਗਮਾਂ ਦੇ ਦੌਰਾਨ। ਉਸ ਤੋਂ ਬਾਅਦ ਕੀ ਬਦਲਿਆ, ਕਿਉਂ ਬਦਲਿਆ, ਇਹ ਪਬਲਿਕ ਨੌਲੇਜ ਦੇ ਵਿੱਚ ਨਹੀਂ ਹੈ, ਲੇਕਿਨ ਭਾਰਤ ਸਰਕਾਰ ਉਹ ਫੈਸਲਾ ਬਦਲ ਦਿੰਦੀ ਹੈ, ਉਸ ਨੂੰ ਲਾਗੂ ਨਹੀਂ ਕਰਦੀ। ਰਾਜੋਆਣਾ ਸੁਪਰੀਮ ਕੋਰਟ ਜਾਂਦਾ ਹੈ। ਇਹ ਸਾਰਾ ਕੁਝ ਪਬਲਿਕ ਨੌਲੇਜ ਦੇ ਵਿੱਚ ਹੈ। ਉਹ ਸਾਰੇ ਮਾਮਲੇ ਦੀ ਹੀ ਸੁਣਵਾਈ ਇਹ ਹੋ ਰਹੀ ਸੀ। ਲੇਕਿਨ ਇੱਥੇ ਸਵਾਲ ਖੜੇ ਹੁੰਦੇ ਨੇ, ਸਵਾਲ ਇਹ ਖੜੇ ਹੁੰਦੇ ਨੇ ਕਿ ਕੀ ਜਦੋਂ ਸੁਪਰੀਮ ਕੋਰਟ ਨੇ ਫੈਸਲਾ ਸੁਣਾਇਆ ਕਿ ਰਾਸ਼ਟਰਪਤੀ 15 ਦਿਨ ਦੇ ਅੰਦਰ ਅੰਦਰ ਫੈਸਲਾ ਲੈਣ, ਕਿ ਉਹਨਾਂ ਨੂੰ ਇਹ ਪਤਾ ਨਹੀਂ ਸੀਗਾ ਕਿ ਜੀ ਰਾਸ਼ਟਰਪਤੀ ਕੋਲੇ ਕੇਸ ਹੀ ਨਹੀਂ ਹੈ, ਇਹ ਗ੍ਰਹਿ ਮੰਤਰਾਲਿਆ ਕੋਲ ਆ ਗਿਆ ਹੈ?
ਕੀ ਭਾਰਤ ਦੇ ਲੋਕ ਇਹ ਨਹੀਂ ਸਮਝਦੇ ਕਿ ਜੇ ਰਾਸ਼ਟਰਪਤੀ ਸਾਹਿਬ ਨੇ ਕੋਈ ਫੈਸਲਾ ਲੈਣਾ ਹੈ, ਉਹ ਫਾਈਲ ਗ੍ਰਹਿ ਮੰਤਰਾਲਿਆ ਤੋਂ ਮੰਗਾ ਨਹੀਂ ਸਕਦੇ? ਕੀ ਉਹਨਾਂ ਦੇ ਕੋਈ ਪਾਬੰਦੀ ਹੈ ਕਿ ਉਹ ਗ੍ਰਹਿ ਮੰਤਰਾਲਿਆ ਤੋਂ ਇਹ ਫਾਈਲ ਮੰਗਾ ਕੇ ਉਸ ਦੇ ਉੱਪਰ ਕੋਈ ਫੈਸਲਾ ਨਹੀਂ ਸੁਣਾ ਸਕਦੇ? ਕਿਉਂਕਿ ਮਰਸੀ ਪਟੀਸ਼ਨ ਹਮੇਸ਼ਾ ਹੀ ਰਾਸ਼ਟਰਪਤੀ ਨੂੰ ਕੀਤੀ ਜਾਂਦੀ ਹੈ, ਉਹਨਾਂ ਨੇ ਹੀ ਇਸ ਦੇ ਉੱਪਰ ਫੈਸਲਾ ਲੈਣਾ ਹੁੰਦਾ ਹੈ। ਗ੍ਰਹਿ ਮੰਤਰਾਲਿਆ ਸਿਰਫ ਆਪਣੇ ਇਨਪੁਟ ਦਿੰਦਾ ਹੈ, ਉਹ ਸਲਾਹ ਮਸ਼ਵਰਾ ਦਿੰਦਾ ਹੈ ਕਿ ਇਹ ਕੇਸ ਕੀ ਹੈ, ਇਹਦੇ ਵੱਖ-ਵੱਖ ਪਹਿਲੂ ਕੀ ਨੇ, ਫੈਸਲਾ ਰਾਸ਼ਟਰਪਤੀ ਦਾ ਹੀ ਹੁੰਦਾ ਹੈ। ਸੋ ਫਿਰ ਇਹ ਟੈਕਨੀਕਲ ਦਾ ਕਾਰਨ ਕਿਉਂ ਬਣਾਇਆ ਗਿਆ ਜਾਂ ਇਸ ਉੱਪਰ ਫੈਸਲਾ ਕਿਉਂ ਬਦਲਿਆ ਗਿਆ, ਜੇ ਇਸੇ ਉੱਪਰ ਬਦਲਿਆ ਗਿਆ? ਕੋਰਟ ਨੇ ਇਹ ਵੀ ਕੋਈ ਸਾਫ਼ ਸਪਸ਼ਟ ਨਹੀਂ ਕੀਤਾ ਕਿ ਫੈਸਲਾ ਬਦਲਣ ਦੇ ਕਾਰਨ ਕੀ ਨੇ। ਜੇ ਪਿਛਲੀ ਤਰੀਕ ਦੇ ਵਿੱਚ ਜਿਵੇਂ ਉਹਨਾਂ ਵੱਲੋਂ ਕਿਹਾ ਗਿਆ ਕਿ ਭਾਰਤ ਸਰਕਾਰ ਨੂੰ ਇਹ ਟਾਈਮ ਦਿੱਤਾ ਗਿਆ ਸੀ, ਫਿਰ ਵੀ ਭਾਰਤ ਸਰਕਾਰ ਕੋਈ ਦਿਸ਼ਾ ਨਿਰਦੇਸ਼ ਲੈ ਨਹੀਂ ਸਕੀ ਰਾਸ਼ਟਰਪਤੀ ਤੋਂ। ਹੁਣ ਦੁਬਾਰਾ ਫੇਰ ਸੋਲਿਸਿਟਰ ਜਨਰਲ ਵੱਲੋਂ ਦਿਸ਼ਾ ਨਿਰਦੇਸ਼ ਲੈਣ ਦੀ ਹੀ ਗੱਲ ਕਹੀ ਹੈ, ਕੁਝ ਵੀ ਨਵਾਂ ਨਹੀਂ ਰੱਖਿਆ ਗਿਆ, ਫੇਰ ਸੁਪਰੀਮ ਕੋਰਟ ਨੇ ਆਪਣਾ ਫੈਸਲਾ ਕਿਉਂ ਬਦਲਿਆ? ਹੁਣ ਇੱਥੇ ਸਵਾਲ ਅਕਾਲੀ ਦਲ ਦੇ ਉੱਪਰ ਵੀ ਬਹੁਤ ਉੱਠਦੇ ਨੇ ਕਿ ਅਕਾਲੀ ਦਲ ਜਿਹੜਾ ਹਰਨਾਮ ਸਿੰਘ ਧੁੰਮਾ ਨੇ ਬੀਜੇਪੀ ਨੂੰ ਮਹਾਰਾਸ਼ਟਰ ਦੇ ਵਿੱਚ ਸਮਰਥਨ ਦਿੱਤਾ ਹੈ, ਉਸ ਦੇ ਉੱਪਰ ਤਾਂ ਚੀਕ-ਚੀਕ ਕੇ ਰੌਲਾ ਪਾ ਰਿਹਾ ਹੈ, ਪੰਥ ਨੂੰ ਖਤਰਾ ਦੱਸ ਰਿਹਾ ਹੈ। ਜਿਵੇਂ ਕਿ ਹਰਨਾਮ ਸਿੰਘ ਖਾਲਸਾ ਜਾਂ ਹਰਨਾਮ ਸਿੰਘ ਧੁੰਮਾ ਦੇ ਸਪੋਰਟ ਦੇ ਨਾਲ ਹੀ ਮਹਾਰਾਸ਼ਟਰ ਦੇ ਵਿੱਚ ਬੀਜੇਪੀ ਦੀ ਸਰਕਾਰ ਬਣਨੀ ਹੈ, ਇੰਨਾ ਵੱਡਾ ਆਧਾਰ ਧੁੰਮਾ ਦਾ ਮਹਾਰਾਸ਼ਟਰ ਵਿੱਚ ਹੈ। ਪੰਜਾਬ ਵਿੱਚ ਤਾਂ ਹੈ ਜਾਂ ਨਹੀਂ ਹੈ, ਇਹਦੇ ਉੱਪਰ ਸਵਾਲੀਆ ਨਿਸ਼ਾਨ ਜ਼ਰੂਰ ਨੇ, ਲੇਕਿਨ ਮਹਾਰਾਸ਼ਟਰ ਦੇ ਵਿੱਚ ਬਹੁਤ ਉਹਨਾਂ ਦਾ ਦਬਦਬਾ ਹੈ ਤੇ ਉਹਨਾਂ ਦੇ ਫੈਸਲੇ ਨਾਲ ਹੀ, ਉਹਨਾਂ ਦੀ ਸਪੋਰਟ ਨਾਲ ਹੀ ਸਰਕਾਰ ਬਣਨੀ। ਦੂਜੇ ਪਾਸੇ ਅਰਸ਼ਦੀਪ ਕਲੇਰ ਜੋ ਕਿ ਮੁੱਖ ਬੁਲਾਰੇ ਨੇ, ਉਹ ਲੀਗਲ ਮਾਹਰ ਵੀ ਨੇ, ਉਹਨਾਂ ਦੀ ਲੀਗਲ ਸੈੱਲ ਦੇ ਮੁਖੀ ਵੀ ਨੇ, ਜੋ ਕਿ ਲਾਅ ਦੀਆਂ ਪੇਚੀਦਗੀਆਂ ਨੂੰ ਸਮਝਦੇ ਨੇ, ਉਹਨਾਂ ਵੱਲੋਂ ਸੁਪਰੀਮ ਕੋਰਟ ਦੇ ਇਸ ਫੈਸਲੇ ਉੱਪਰ ਇੱਕ ਵੀ ਟਿੱਪਣੀ ਨਹੀਂ ਕੀਤੀ ਗਈ। ਧਾਮੀ ਵੱਲੋਂ ਵੀ ਇਸ ਦੇ ਉੱਪਰ ਕੋਈ ਟਿੱਪਣੀ ਨਹੀਂ ਕੀਤੀ ਗਈ। ਅਕਾਲੀ ਦਲ ਦੇ ਹੋਰ ਕਿਸੇ ਨੇਤਾ ਵੱਲੋਂ ਵੀ, ਜੋ ਕਿ ਬੰਦੀ ਸਿੰਘਾਂ ਨੂੰ ਜਾਂ ਰਾਜੋਆਣੇ ਦੇ ਸਜ਼ਾ ਨੂੰ ਇੱਕ ਮੁੱਖ ਮੁੱਦਾ ਬਣਾ ਕੇ ਇਲੈਕਸ਼ਨਾਂ ਲੜਦਾ ਹੈ, ਚੋਣਾਂ ਦੇ ਵਿੱਚ ਇਸ ਨੂੰ ਬੜਾ ਹੀ ਵਧਾ ਚੜ੍ਹਾ ਕੇ ਪੇਸ਼ ਕਰਦਾ ਹੈ, ਉਹ ਇਸ ਮੁੱਦੇ ਉੱਤੇ ਇੱਕ ਵੀ ਅੱਖਰ ਨਹੀਂ ਬੋਲਿਆ। ਇਸ ਦੇ ਪਿੱਛੇ ਕੀ ਕਾਰਨ ਹੈ? ਕੀ ਸਿਰਫ ਚੋਣਾਂ ਵੇਲੇ ਹੀ ਇਸ ਬੰਦੀ ਸਿੰਘਾਂ ਦਾ ਮੁੱਦਾ ਸਾਹਮਣੇ ਆਉਂਦਾ ਹੈ? ਕੀ ਅਦਾਲਤ ਵਿੱਚੋਂ ਕੁਝ ਘੰਟਿਆਂ ਦੇ ਵਿੱਚ ਜਦੋਂ ਫੈਸਲਾ ਬਦਲ ਦਿੱਤਾ ਜਾਂਦਾ ਹੈ, ਉਸ ਦੇ ਉੱਪਰ ਕਿੰਤੂ ਪਰੰਤੂ ਨਹੀਂ ਕੀਤਾ ਜਾ ਸਕਦਾ, ਸਵਾਲੀਆ ਨਿਸ਼ਾਨ ਨਹੀਂ ਉਠਾਏ ਜਾ ਸਕਦੇ? ਜਿਹੜਾ ਅਕਾਲੀ ਦਲ ਹਰ ਇੱਕ ਘੰਟੇ ਬਾਅਦ ਇਹ ਕਹਿੰਦਾ ਹੈ ਕਿ ਸਾਡੇ ਖਿਲਾਫ ਸਾਜ਼ਿਸ਼ ਹੋ ਗਈ, ਪੰਥ ਦੇ ਖਿਲਾਫ ਸਾਜ਼ਿਸ਼ ਹੋ ਗਈ, ਸਿੱਖਾਂ ਦੇ ਖਿਲਾਫ ਸਾਜ਼ਿਸ਼ ਹੋ ਰਹੀ ਹੈ, ਉਹਨੂੰ ਇਸ ਫੈਸਲੇ ਦੇ ਵਿੱਚੋਂ ਕੋਈ ਸਾਜ਼ਿਸ਼ ਦੀ ਬੂ ਨਹੀਂ ਆ ਰਹੀ ਹੈ।
ਕੱਲੇ ਸੁਖਬੀਰ ਬਾਦਲ ਦੇ ਅਸਤੀਫੇ ਦੇ ਵਿੱਚ ਹੀ ਸਾਰੀ ਸਾਜ਼ਿਸ਼ ਵੜੀ ਹੋਈ ਹੈ, ਪੰਥ ਨੂੰ ਖਤਰਾ ਉੱਥੋਂ ਹੀ ਹੈ ਕੱਲਾ। ਜਿਹੜੇ ਫੈਸਲੇ ਕੁਝ ਘੰਟਿਆਂ 'ਚ ਬਦਲੇ ਜਾਂਦੇ ਨੇ, ਕੀ ਇਸ ਤਰ੍ਹਾਂ ਪਹਿਲਾਂ ਵੀ ਕਦੇ ਹੋਇਆ ਹੈ? ਅਸੀਂ ਤਾਂ ਚਲੋ ਲੀਗਲ ਮਾਮਲਿਆਂ ਦੇ ਮਾਹਿਰ ਨਹੀਂ ਹਨ, ਪਰ ਅਰਸ਼ਦੀਪ ਕਲੇਰ ਤਾਂ ਲੀਗਲ ਮਾਮਲਿਆਂ ਦਾ ਮਾਹਿਰ ਹੈ। ਉਹ ਦੱਸ ਸਕਦਾ ਹੈ ਕਿ ਕਿੰਨੀ ਵਾਰ ਇਹ ਹੋਇਆ ਹੈ ਕਿ ਸੁਪਰੀਮ ਕੋਰਟ ਨੇ ਕੁਝ ਘੰਟਿਆਂ ਦੇ ਵਿੱਚ ਹੀ ਆਪਣਾ ਫੈਸਲਾ ਬਦਲ ਦਿੱਤਾ ਹੋਵੇ। ਇਸ ਤਰੀਕੇ ਦੇ ਹਾਈ ਪ੍ਰੋਫਾਈਲ ਕੇਸ ਦੇ ਵਿੱਚ ਪਹਿਲਾਂ ਕਿੰਨੀ ਵਾਰ ਇਸ ਤਰ੍ਹਾਂ ਦਾ ਹੋਇਆ ਹੈ? ਜੇ ਨਹੀਂ ਹੋਇਆ ਹੈ ਤਾਂ ਅੱਜ ਜੋ ਇਹ ਹੋ ਰਿਹਾ ਹੈ, ਕੀ ਉਸ ਦੇ ਉੱਪਰ ਸਵਾਲ ਨਹੀਂ ਖੜੇ ਕੀਤੇ ਜਾਣੇ ਚਾਹੀਦੇ? ਇਹ ਸਾਰੀਆਂ ਚੀਜ਼ਾਂ ਹੀ ਜਿਹੜੀ ਸਿਆਸਤਦਾਨਾਂ ਦਾ ਜਿਹੜਾ ਦੋ ਚਿਹਰੇ ਨੇ, ਜੋ ਉਹਨਾਂ ਨੇ ਨਕਾਬ ਪਾਇਆ ਹੋਇਆ ਹੈ ਆਪਣੇ ਅੱਗੇ ਲੋਕਾਂ ਨੂੰ ਬੇਵਕੂਫ ਬਣਾਉਣ ਦਾ ਉਹਨਾਂ ਵੱਲੋਂ ਯਤਨ ਕੀਤਾ ਜਾਂਦਾ ਹੈ। ਹਰ ਮੁੱਦੇ ਦੇ ਉੱਤੇ ਜਦੋਂ ਰਾਜਨੀਤੀ ਕਰਨੀ ਹੁੰਦੀ ਹੈ, ਉਦੋਂ ਹੀ ਉਹ ਮੁੱਦਾ ਸਾਹਮਣੇ ਲਿਆਂਦਾ ਜਾਂਦਾ ਹੈ, ਉਦੋਂ ਹੀ ਉਹਦੇ ਉੱਪਰ ਬਿਆਨਬਾਜ਼ੀ ਕੀਤੀ ਜਾਂਦੀ ਹੈ। ਜਦੋਂ ਉਸ ਤੇ ਸਿਆਸਤ ਨਹੀਂ ਹੋ ਸਕਦੀ, ਉਹਦੀ ਲੋੜ ਨਹੀਂ ਲੱਗਦੀ, ਉਦੋਂ ਚੁੱਪ ਕਰਕੇ ਸਾਰੇ ਫੈਸਲੇ ਹੋਣ ਦਿੱਤੇ ਜਾਂਦੇ ਨੇ। ਬਸ ਮਾਮਲਿਆਂ ਨੂੰ ਠੰਡੇ ਬਸਤੇ ਦੇ ਵਿੱਚ ਪਾਉਣ ਦਿੱਤਾ ਜਾਂਦਾ, ਉਹਦੇ ਉੱਪਰ ਕੋਈ ਵੀ ਪ੍ਰਤੀਕਿਰਿਆ ਨਹੀਂ ਦਿੱਤੀ ਜਾਂਦੀ, ਕੋਈ ਵੀ ਉਹਦੇ ਵਿੱਚ ਬਿਆਨ ਨਹੀਂ ਦਿੱਤੇ ਜਾਂਦੇ, ਕੋਈ ਉਸ ਦੇ ਉੱਪਰ ਸਵਾਲ ਨਹੀਂ ਖੜੇ ਕੀਤੇ ਜਾਂਦੇ। ਸੋ ਇੱਥੇ ਲੋੜ ਹੈ ਅਕਾਲੀ ਦਲ ਦੇ ਲੀਗਲ ਮਾਹਰਾਂ ਨੂੰ ਅੱਗੇ ਆਉਣ ਦੀ, ਐਸਜੀਪੀਸੀ ਨੂੰ ਅੱਗੇ ਆਉਣ ਦੀ ਤੇ ਇਸ ਫੈਸਲੇ ਨੂੰ ਲੋਕਾਂ ਨੂੰ ਸਮਝਾਉਣ ਦੀ। ਜੇ ਠੀਕ ਹੈ ਕੋਸ਼ਿਸ਼ ਕਰਨੀ ਚਾਹੀਦੀ ਹੈ, ਜੇ ਗਲਤ ਹੈ ਤਾਂ ਇਹਦੇ ਵਿਰੁੱਧ ਆਵਾਜ਼ ਉਠਾਉਣੀ ਚਾਹੀਦੀ ਹੈ। ਉਮੀਦ ਕਰਦੇ ਹਾਂ ਆਵਾਜ਼ ਉਠਾਈ ਜਾਏਗੀ ਜਾਂ ਇਸ ਦੇ ਉੱਪਰ ਕੋਈ ਕਲੈਰਿਟੀ ਅਗਲੀ ਤਰੀਕ ਦੇ ਉੱਪਰ ਅਦਾਲਤ ਹੀ ਲੋਕਾਂ ਨੂੰ ਦੇਣ ਦੀ ਕੋਸ਼ਿਸ਼ ਕਰੇਗੀ ਕਿ ਕਿਉਂ ਇਹ ਫੈਸਲਾ ਬਦਲਿਆ ਗਿਆ, ਕੁਝ ਘੰਟਿਆਂ ਬਾਅਦ ਹੀ ਬਦਲਿਆ ਗਿਆ, ਉਹਦੇ ਪਿੱਛੇ ਕੀ ਠੋਸ ਕਾਰਨ ਸੀ, ਕੀ ਦੇਸ਼ ਨੂੰ ਖਤਰਾ ਹੈ। ਜੇ ਗ੍ਰਹਿ ਮੰਤਰੀ ਦੇਸ਼ ਦੇ ਪਾਰਲੀਮੈਂਟ 'ਚ ਬਿਆਨ ਦੇ ਸਕਦੇ ਨੇ ਕਿ ਰਾਜੋਆਣੇ ਨੇ ਮਾਫੀ ਨਹੀਂ ਮੰਗੀ, ਅਸੀਂ ਉਹਨੂੰ ਮਰਸੀ ਪਟੀਸ਼ਨ ਕਿਉਂ ਉਹਦੀ ਤੇ ਫੈਸਲਾ ਲਈਏ ਜਾਂ ਉਹਨੂੰ ਦਇਆ ਕਿਉਂ ਦਿਖਾਈਏ ਕੋਈ, ਤਾਂ ਇਹੀ ਐਫੀਡੇਵਿਟ ਅਦਾਲਤ ਵਿੱਚ ਵੀ ਦਿੱਤਾ ਜਾ ਸਕਦਾ ਹੈ ਕਿ ਇਹ ਬੰਦਾ ਇਹ ਮਾਫੀ ਨਹੀਂ ਮੰਗ ਰਿਹਾ ਹੈ, ਇਹ ਆਪਣੇ ਜੁਰਮ ਦੇ ਉੱਤੇ ਇਕਬਾਲ ਕਰਦਾ ਹੈ ਤੇ ਉਸ ਦੇ ਉੱਪਰ ਗਰੂਰ ਵੀ ਕਰਦਾ ਹੈ, ਮਾਫੀ ਨਹੀਂ ਮੰਗ ਰਿਹਾ ਤੇ ਮਾਫੀ ਨਹੀਂ ਮੰਗ ਰਿਹਾ ਤਾਂ ਇਸ ਨੂੰ ਅਸੀਂ ਮਾਫ ਨਹੀਂ ਕਰਾਂਗੇ, ਇਸ ਨੂੰ ਅਸੀਂ ਕੋਈ ਮਰਸੀ ਨਹੀਂ ਦਿਖਾਵਾਂਗੇ। ਇਹ ਵੀ ਸਿੱਧਾ ਸਾਦਾ ਕਿਹਾ ਜਾ ਸਕਦਾ ਹੈ ਅਦਾਲਤ। ਇਹ ਕਿਉਂ ਨਹੀਂ ਕਿਹਾ ਜਾ ਰਿਹਾ, ਇਹ ਤੋਂ ਕਿਉਂ ਬਚਿਆ ਜਾ ਰਿਹਾ ਹੈ, ਇਹ ਵੀ ਸਾਡੇ ਸਿਆਸਤਦਾਨਾਂ ਨੂੰ ਸਮਝਾਉਣ ਦੀ ਲੋੜ ਹੈ। ਉਮੀਦ ਹੈ ਮਾਮਲੇ ਦੇ ਉੱਪਰ ਕੋਈ ਜਲਦ ਹੀ ਫੈਸਲਾ ਹੋਏਗਾ ਤੇ ਜਦੋਂ ਕੋਈ ਫੈਸਲਾ ਹੋਏਗਾ ਉਹ ਲੈ ਕੇ ਜ਼ਰੂਰ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ, ਉਸ ਦੀਆਂ ਬਰੀਕੀਆਂ ਨੂੰ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂਗੇ। ਵਿਦਾ ਲੈਂਦੇ ਹਾਂ, ਧੰਨਵਾਦ।